ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਸਿੱਖ ਰਾਜ ਦੇ ਇੱਕ ਇਹੋ ਜਿਹੇ ਮਹਾਨ ਯੋਧੇ ਦੀ ਕਿ ਜਿਹਦੇ ਤੋਂ ਪਠਾਨ ਥਰ-ਥਰ ਕੰਬਦੇ ਸੀ, ਜਿਸ ਨੇ ਪਠਾਨਾਂ ਨੂੰ ਸਲਵਾਰਾਂ ਪਾਉਣ ਲਾਤਾ ਤੇ ਜਿਹਦੇ ਨਾਂ ਦਾ ਸਿੱਕਾ ਚੱਲਦਾ ਸੀ। ਉਸ ਯੋਧੇ ਨੇ ਆਪਦੀ ਭਰ ਜਵਾਨੀ ਦੇ ਵਿੱਚ ਸ਼ੇਰ ਦਾ ਜਬਾੜਾ ਆਪਣੇ ਹੱਥਾਂ ਨਾਲ ਪਾੜਤਾ ਸੀ। ਮੈਂ ਗੱਲ ਕਰ ਰਿਹਾ ਸਰਦਾਰ ਹਰੀ ਸਿੰਘ ਨਲੂਆ ਜੀ ਦੀ। ਹਰੀ ਸਿੰਘ ਨਲੂਆ ਜੀ ਦੀ ਜੀਵਨੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ YouTube channel ਦੇ ਉੱਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਓ ਸ਼ੁਰੂ ਕਰਦੇ ਹਾਂ ਹਰੀ ਸਿੰਘ ਨਲੂਆ ਜੀ ਦੀ ਜੀਵਨੀ। ਹਰੀ ਸਿੰਘ ਨਲੂਆ ਦਾ ਜਨਮ 28 ਅਪ੍ਰੈਲ 1791 ਨੂੰ ਸਰਦਾਰ ਗੁਰਦਿਆਲ ਸਿੰਘ ਦੇ ਘਰ ਗੁਜਰਾਂਵਾਲਾ ਵਿੱਚ ਹੋਇਆ, ਜੋ ਕਿ ਅੱਜਕੱਲ੍ਹ ਪਾਕਿਸਤਾਨ ਦੇ ਵਿੱਚ ਆ। ਹਰੀ ਸਿੰਘ ਨਲੂਆ ਜੀ ਨੂੰ ਬਚਪਨ ਤੋਂ ਹੀ ਘੋੜਸਵਾਰੀ ਅਤੇ ਤਲਵਾਰਬਾਜ਼ੀ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਜਦੋਂ ਉਹ ਸਿਰਫ 7 ਸਾਲ ਦੇ ਸੀ ਤਾਂ ਉਹਨਾਂ ਦੇ ਪਿਤਾ ਅਕਾਲ ਚਲਾਣਾ ਕਰ ਜਾਂਦੇ ਨੇ ਤੇ ਉਹਨਾਂ ਦੀ ਮਾਤਾ ਉਹਨਾਂ ਨੂੰ ਲੈ ਕੇ ਉਹਨਾਂ ਦੇ ਨਾਨਕੇ ਪਿੰਡ ਰਹਿਣ ਲੱਗ ਜਾਂਦੀ ਆ। ਹਰੀ ਸਿੰਘ ਨਲੂਆ ਆਪਣੇ ਨਾਨਕੇ ਪਿੰਡ ਹੀ ਘੋੜਸਵਾਰੀ, ਤਲਵਾਰਬਾਜ਼ੀ ਅਤੇ ਹੋਰ ਸਿੱਖਿਆ ਪ੍ਰਾਪਤ ਕਰਦੇ ਨੇ। ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਵਿਸਾਖੀ ਦੇ ਮੇਲੇ ਦੇ ਉੱਤੇ ਇੱਕ ਮੇਲਾ ਕਰਵਾਇਆ ਕਰਦੇ ਸੀ, ਜਿਹਦੇ ਵਿੱਚ ਦੇਸ਼ ਦੇ ਵੱਡੇ ਤੋਂ ਵੱਡੇ ਯੋਧੇ ਆਪਣੇ ਆ ਕੇ ਕਰਤੱਵ ਦਿਖਾਉਂਦੇ ਸੀ। ਤੇ ਜਦੋਂ ਹਰੀ ਸਿੰਘ ਨਲੂਆ ਜੀ ਸਿਰਫ 14 ਸਾਲ ਦੇ ਸੀ ਤਾਂ ਉਹਨਾਂ ਨੇ ਇਸ ਮੇਲੇ ਦੇ ਵਿੱਚ ਹਿੱਸਾ ਲਿਆ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਣੀ ਤਲਵਾਰਬਾਜ਼ੀ ਦੇ ਇਹੋ ਜਿਹੇ ਜੌਹਰ ਦਿਖਾਏ ਕਿ ਮਹਾਰਾਜਾ ਰਣਜੀਤ ਸਿੰਘ ਇਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਤੇ ਇਹਨਾਂ ਨੂੰ ਉਸੇ ਸਮੇਂ ਆਪਣੀ ਫੌਜ ਦੇ ਵਿੱਚ ਭਰਤੀ ਕਰ ਲਿਆ। ਨਾ ਕਿ ਫੌਜ ਦੇ ਵਿੱਚ ਭਰਤੀ ਕੀਤਾ, ਹਰੀ ਸਿੰਘ ਨਲੂਆ ਨੂੰ ਆਪਣਾ ਅੰਗਰਕਸ਼ਕ ਬਣਾ ਲਿਆ। ਜਦੋਂ ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਖੇਡਣ ਦੇ ਲਈ ਜਾਂਦੇ ਨੇ ਤਾਂ ਉੱਥੇ ਇੱਕ ਖੂਨਖਾਰ ਸ਼ੇਰ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਹਮਲਾ ਕਰਨ ਦੇ ਲਈ ਅੱਗੇ ਵਧਦਾ, ਪਰ ਜਦੋਂ ਹੀ ਸ਼ੇਰ ਅੱਗੇ ਵਧਦਾ ਤਾਂ ਹਰੀ ਸਿੰਘ ਨਲੂਆ ਤਾਂ ਉਸ ਸ਼ੇਰ ਦੇ ਜਬਾੜੇ ਨੂੰ ਫੜ ਲੈਂਦੇ ਨੇ ਤੇ ਆਪਣੇ ਦੋਵੇਂ ਹੱਥਾਂ ਦੇ ਨਾਲ ਉਹਦਾ ਜਬਾੜਾ ਪਾੜ ਦਿੰਦੇ ਨੇ, ਆਪਣੀ ਛੋਟੀ ਸ੍ਰੀ ਸਾਹਿਬ ਦੇ ਨਾਲ ਉਹਨੂੰ ਮਾਰ ਦਿੰਦੇ ਨੇ। ਇਹ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਨਲ ਮਹਾਰਾਜ ਦੀ ਯਾਦ ਆ ਜਾਂਦੀ ਆ, ਜੋ ਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਕਦੇ ਉਹਨਾਂ ਦਾ ਸ਼ੇਰ ਦੇ ਨਾਲ ਮੁਕਾਬਲਾ ਹੁੰਦਾ ਸੀ ਤਾਂ ਬਹੁਤ ਬੇਖੌਫ ਹੋ ਕੇ ਸ਼ੇਰ ਦੇ ਮੂਹਰੇ ਖੜ੍ਹ ਜਾਂਦੇ ਸੀ ਤੇ ਸ਼ੇਰ ਦਾ ਸ਼ਿਕਾਰ ਕਰਦੇ ਸੀ। ਇਸ ਗੱਲੋਂ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਆ ਨੂੰ ਉਸ ਦਿਨ ਨਲੂਆ ਸ਼ਬਦ ਦੇ ਨਾਲ ਸੰਬੋਧਿਤ ਕੀਤਾ ਤੇ ਉਸ ਦਿਨ ਤੋਂ ਹੀ ਬਾਅਦ ਹਰੀ ਸਿੰਘ ਨਲੂਆ ਦੇ ਨਾਂ ਨਾਲ ਨਲੂਆ ਸ਼ਬਦ ਜੁੜ ਗਿਆ। ਜਦੋਂ ਹਰੀ ਸਿੰਘ ਨਲੂਆ ਸਿਰਫ 16 ਸਾਲ ਦੇ ਸੀ ਤਾਂ ਇਹਨਾਂ ਨੇ ਆਪਣੀ ਜ਼ਿੰਦਗੀ ਦੀ ਪਹਿਲੀ ਲੜਾਈ ਦੇ ਵਿੱਚ ਹਿੱਸਾ ਲਿਆ, ਫੌਜ ਦੀ ਅਗਵਾਈ ਕੀਤੀ ਅਤੇ ਕਸੂਰ ਨੂੰ ਜਿੱਤ ਕੇ ਉੱਥੇ ਖਾਲਸਾ ਰਾਜ ਦਾ ਝੰਡਾ ਲਹਿਰਾਇਆ। ਹਰੀ ਸਿੰਘ ਨਲੂਆ ਨੇ ਆਪਣੇ ਪੂਰੇ ਜੀਵਨ ਦੇ ਵਿੱਚ ਅਫਗਾਨੀਆਂ ਦੇ ਨਾਲ ਕੁੱਲ 20 ਜੰਗਾਂ ਲੜੀਆਂ ਤੇ 20 ਦੀਆਂ 20 ਦੇ ਵਿੱਚ ਫਤਿਹ ਪ੍ਰਾਪਤ। ਉਸ ਸਮੇਂ ਜੋ ਮੁਗਲ ਸੀ, ਉਹ ਕਸ਼ਮੀਰ ਦੇ ਵਿੱਚ ਕਸ਼ਮੀਰੀ ਪੰਡਤਾਂ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਕਰਦੇ ਸੀ ਤੇ ਉਹਨਾਂ ਦਾ ਜਬਰਨ ਧਰਮ ਪਰਿਵਰਤਨ ਕਰਵਾਇਆ ਜਾਂਦਾ ਸੀ। ਇਹ ਦੇਖਦੇ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਆ ਨੂੰ ਉਸ ਦਾ ਗਵਰਨਰ ਲਗਾ ਦਿੱਤਾ। ਇੱਕ ਮਹੀਨੇ ਦੇ ਅੰਦਰ ਅੰਦਰ ਹਰੀ ਸਿੰਘ ਨਲੂਆ ਨੇ 40,000 ਤੋਂ ਵੱਧ ਲੋਕਾਂ ਨੂੰ ਹਿੰਦੂ ਧਰਮ ਵਿੱਚ ਵਾਪਸੀ ਕਰਾਈ। ਇਸੇ ਕਰਕੇ ਕਸ਼ਮੀਰ ਦੇ ਹਿੰਦੂ ਹਰੀ ਸਿੰਘ ਨਲੂਆ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ ਤੇ ਹਰੀ ਸਿੰਘ ਨਲੂਆ ਕਸ਼ਮੀਰ ਦੇ 2 ਸਾਲ ਤੱਕ ਗਵਰਨਰ ਰਹਿੰਦੇ ਨੇ। ਇਸ ਤੋਂ ਬਾਅਦ ਉਹ ਮੁੜ ਤੋਂ ਆਪਣਾ ਜੰਗੀ ਸਫ਼ਰ ਸ਼ੁਰੂ ਕਰਦੇ ਨੇ। ਫਿਰ ਹਰੀ ਸਿੰਘ ਨਲੂਆ ਅਫਗਾਨਿਸਤਾਨ ਦੇ ਦਰਾ ਖੈਬਰ ਵੱਲ ਨੂੰ ਵਧਦਾ, ਜਿੱਥੇ ਦੀ ਕਿ ਭਾਰਤ ਵਿੱਚ ਜਿੰਨੇ ਵੀ ਹਮਲੇ ਹੋਏ, ਚਾਹੇ ਉਹ ਅਬਦਾਲੀ ਨੇ ਕੀਤਾ ਹੋਵੇ, ਚਾਹੇ ਲੋਧੀ ਨੇ ਕੀਤਾ ਹੋਵੇ, ਚਾਹੇ ਨਾਦਰ ਸ਼ਾਹ ਨੇ ਕੀਤਾ ਹੋਵੇ, ਇਹ ਜਿੰਨੇ ਵੀ ਹਮਲੇ ਹੋਏ ਸੀ ਤਾਂ ਇਹ ਦਰਾ ਖੈਬਰ ਦੇ ਰਸਤੇ ਹੀ ਹੋਏ ਸੀ। ਤੇ ਹਰੀ ਸਿੰਘ ਨਲੂਆ ਇਸ ਇਲਾਕੇ ਵੱਲ ਨੂੰ ਵਧ ਜਾਂਦਾ। ਦਰਾ ਖੈਬਰ ਇਹ ਉਹੀ ਇਲਾਕਾ ਜਿਹਨੂੰ ਕਿ ਹਰੀ ਸਿੰਘ ਨਲੂਆ ਤੋਂ ਬਾਅਦ ਦੁਨੀਆ ਦੀ ਕੋਈ ਵੀ ਤਾਕਤ ਜਿੱਤ ਨਹੀਂ ਸਕੀ। ਹਰੀ ਸਿੰਘ ਨਲੂਆ ਨੇ ਦਰਾ ਖੈਬਰ ਨੂੰ ਜਿੱਤਿਆ ਤੇ ਉੱਥੇ ਇੱਕ ਕਿਲ੍ਹਾ ਬਣਾਤਾ, ਜਿਸ ਕਿਲ੍ਹੇ ਦੇ ਬਣਨ ਤੋਂ ਬਾਅਦ ਭਾਰਤ ਉੱਤੇ ਇਸ ਰਸਤੇ ਕਦੇ ਕੋਈ ਹਮਲਾ ਨਹੀਂ ਹੋਇਆ। ਉੱਥੇ ਦੇ ਪਠਾਨ ਹਰੀ ਸਿੰਘ ਨਲੂਆ ਤੋਂ ਇੰਨਾ ਜ਼ਿਆਦਾ ਡਰ ਗਏ ਸੀ ਕਿ ਉਸ ਦੇ ਡਰ ਨਾਲ ਉਹ ਸਲਵਾਰਾਂ ਪਾਉਣ ਲੱਗ ਗਏ। ਉਹਨਾਂ ਨੂੰ ਪਤਾ ਸੀ ਕਿ ਸਿੱਖ ਫੌਜ ਕਿਸੇ ਔਰਤ ਉੱਤੇ, ਬੱਚੇ ਉੱਤੇ ਅਤੇ ਕਿਸੇ ਬਜ਼ੁਰਗ ਉੱਤੇ ਕੋਈ ਹਮਲਾ ਨਹੀਂ ਕਰਦੇ। ਇਸ ਡਰੋਂ ਸਲਵਾਰਾਂ ਪਾਉਣ ਲੱਗ ਗਏ ਸੀ। ਉੱਥੇ ਦਾ ਇੱਕ ਪਠਾਨ ਸੀ ਜਿਹਦਾ ਨਾਮ ਗੁਲਫਾਮ ਸੀ ਤੇ ਉਸ ਦੀ ਪਤਨੀ ਦਾ ਨਾਮ ਬਾਨੋ ਸੀ। ਗੁਲਫਾਮ ਦਾ ਉਸ ਇਲਾਕੇ ਦੇ ਵਿੱਚ ਬਹੁਤ ਦਬਦਬਾ ਸੀ। ਉਸ ਦੀ ਪਤਨੀ ਨੇ ਉਸ ਦੇ ਨਾਲ ਵਿਆਹ ਹੀ ਇਸ ਕਰਕੇ ਕਰਵਾਇਆ ਸੀ ਕਿ ਉਹ ਬਹੁਤ ਹੀ ਬਹਾਦਰ ਤੇ ਬਹੁਤ ਹੀ ਦਲੇਰ ਸੀ। ਤਾਂ ਜਦੋਂ ਹਰੀ ਸਿੰਘ ਨਲੂਆ ਜਿੱਥੇ ਉਹ ਰਹਿੰਦਾ ਸੀ ਉਸ ਇਲਾਕੇ ਵੱਲ ਨੂੰ ਵਧਦਾ, ਤਾਂ ਉਹ ਘਰ ਜਾ ਕੇ ਆਪਣੀ ਪਤਨੀ ਨੂੰ ਕਹਿੰਦਾ ਕਿ ਤੂੰ ਆਪਣਾ ਜੋ ਵੀ ਸਮਾਨ ਆ ਉਸ ਨੂੰ ਇਕੱਠਾ ਕਰ, ਆਪਾਂ ਨੂੰ ਇਹ ਇਲਾਕਾ, ਆਪਾਂ ਨੂੰ ਇਹ ਘਰ ਛੱਡਣਾ ਪਊਗਾ। ਤਾਂ ਉਸਦੀ ਪਤਨੀ ਪੁੱਛਦੀ ਆ ਕਿ ਤੂੰ ਇੰਨਾ ਮਹਾਨ ਆ, ਇੰਨਾ ਦਲੇਰ ਆ, ਤੇ ਫਿਰ ਤੈਨੂੰ ਕਿਸ ਚੀਜ਼ ਦਾ ਡਰ ਆ? ਤਾਂ ਗੁਲਫਾਮ ਆਪਣੀ ਪਤਨੀ ਨੂੰ ਕਹਿੰਦਾ ਕਿ ਮੈਂ ਇੱਕ ਸਮੇਂ 10-10 ਪਹਾੜਾਂ ਨਾਲ ਮੱਥਾ ਲਾ ਸਕਦਾ, ਪਰ ਜੋ ਸਿੱਖ ਜਰਨੈਲ ਆ, ਮੈਂ ਇਸ ਦਾ ਮੁਕਾਬਲਾ ਨਹੀਂ ਕਰ ਸਕਦਾ। ਤਾਂ ਗੁਲਫਾਮ ਦੀ ਪਤਨੀ ਬਾਨੋ ਆਲੇ ਦੁਆਲੇ ਪਤਾ ਕਰਦੀ ਆ ਕਿ ਸਿੱਖ ਕੀ ਚੀਜ਼ ਨੇ। ਤਾਂ ਉਸਨੂੰ ਪਤਾ ਲੱਗਦਾ ਕਿ ਜੋ ਸਿੱਖਾਂ ਦਾ ਕਿਰਦਾਰ ਆ ਉਹ ਬਹੁਤ ਉੱਚਾ। ਤਾਂ ਉਹ ਸੋਚਦੀ ਆ ਕਿ ਜੋ ਇਹਨਾਂ ਸਿੱਖਾਂ ਦਾ ਕਿਰਦਾਰ ਆ, ਮੈਂ ਇਸ ਨੂੰ ਹੀ ਬਦਨਾਮ ਕਰੂੰਗੀ। ਤਾਂ ਜਿੱਥੇ ਹਰੀ ਸਿੰਘ ਨਲੂਆ ਹੋਣੀਂ ਟੈਂਟ ਲਾ ਕੇ ਰਹਿ ਰਹੇ ਸੀ, ਤਾਂ ਉੱਥੇ ਉਹ ਹਰੀ ਸਿੰਘ ਨਲੂਆ ਦੇ ਟੈਂਟ ਵਿੱਚ ਆਉਂਦੀ ਆ। ਹਰੀ ਸਿੰਘ ਨਲੂਆ ਨੂੰ ਆ ਕੇ ਕਹਿੰਦੀ ਆ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਤੇ ਮੈਨੂੰ ਤੇਰੇ ਤੋਂ ਇੱਕ ਤੇਰੇ ਵਰਗਾ ਬਹਾਦਰ ਬੱਚਾ ਚਾਹੀਦਾ। ਉਸ ਸਮੇਂ ਬਾਨੋ ਦੀ ਉਮਰ 20 ਸਾਲ ਦੀ ਸੀ ਤੇ ਹਰੀ ਸਿੰਘ ਨਲੂਆ ਦੀ ਉਮਰ 42 ਸਾਲ ਦੀ ਸੀ। ਤਾਂ ਜਦੋਂ ਇਹ ਗੱਲ ਉਹ ਹਰੀ ਸਿੰਘ ਨਲੂਆ ਨੂੰ ਕਹਿੰਦੀ ਆ, ਤਾਂ ਹਰੀ ਸਿੰਘ ਨਲੂਆ ਨੂੰ ਗੁੱਸਾ ਆ ਜਾਂਦਾ। ਤਾਂ ਉਹ ਗੁੱਸੇ ਵਿੱਚ ਬਾਨੋ ਨੂੰ ਕਹਿੰਦੇ ਆ ਕਿ ਤੂੰ ਇੱਥੋਂ ਚਲੀ ਜਾ। ਜਦੋਂ ਉਹ ਉੱਥੋਂ ਜਾਣ ਲੱਗਦੀ ਆ, ਤਾਂ ਉਹ ਮੂੰਹ ਦੇ ਵਿੱਚ ਬੜਬੜਾਉਂਦੀ ਆ ਕਿ ਮੈਂ ਤਾਂ ਸੁਣਿਆ ਸੀ ਕਿ ਖਾਲਸਾ ਰਾਜ ਦੇ ਵਿੱਚੋਂ ਕੋਈ ਖਾਲੀ ਹੱਥ ਨਹੀਂ ਜਾਂਦਾ। ਜਦੋਂ ਇਹ ਗੱਲ ਹਰੀ ਸਿੰਘ ਨਲੂਆ ਸੁਣਦਾ, ਤਾਂ ਉਸ ਨੂੰ ਵਾਪਸ ਬੁਲਾ ਲੈਂਦਾ ਤੇ ਉਸ ਨੂੰ ਇੱਕ ਪਲੰਗ ਉੱਤੇ ਬਿਠਾਉਂਦਾ ਤੇ ਆਪ ਉਸ ਦੇ ਅੱਗੇ ਗੋਡਿਆਂ ਭਾਰ ਹੋ ਕੇ ਬੈਠ ਜਾਂਦਾ ਤੇ ਉਹਨੂੰ ਕਹਿੰਦਾ ਕਿ ਤੈਨੂੰ ਮੇਰੇ ਵਰਗਾ ਪੁੱਤ ਚਾਹੀਦਾ? ਤਾਂ ਬਾਨੋ ਕਹਿੰਦੀ ਆ, ਹਾਂ। ਤਾਂ ਹਰੀ ਸਿੰਘ ਨਲੂਆ ਉਹਨੂੰ ਕਹਿੰਦੇ ਆ ਕਿ ਲੈ, ਮੈਂ ਤੇਰਾ ਅੱਜ ਤੋਂ ਪੁੱਤ ਆਂ ਤੇ ਤੂੰ ਮੇਰੀ ਅੱਜ ਤੋਂ ਮਾਂ। ਇਹ ਸੁਣ ਕੇ ਬਾਨੋ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਤੇ ਉਹ ਇਸ ਗੱਲੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀ ਆ ਤੇ ਅੱਗੇ ਜਾ ਕੇ ਉਹ ਸਿੱਖ ਧਰਮ ਨੂੰ ਅਪਣਾਉਂਦੀ ਆ ਤੇ ਬੀਬੀ ਬਾਨੋ ਦੇ ਨਾਂ ਨਾਲ ਸਿੱਖ ਧਰਮ ਦੇ ਵਿੱਚ ਮਸ਼ਹੂਰ ਹੁੰਦੀ ਆ। ਹਰੀ ਸਿੰਘ ਨਲੂਆ ਜੀ ਦੀ ਜੀਵਨੀ ਬਹੁਤ ਹੀ ਵੱਡੀ ਹੈ। ਅੱਜ ਦੇ ਲਈ ਇੰਨਾ ਹੀ ਤੇ ਬਾਕੀ ਦੀ ਜੀਵਨੀ ਇਹਨਾਂ ਦੀ ਕੱਲ੍ਹ ਨੂੰ ਅਗਲੇ ਭਾਗ ਦੇ ਵਿੱਚ। ਧੰਨਵਾਦ ਜੀ।